ਦੋਸਤੋ, ਸਤਿ ਸ੍ਰੀ ਅਕਾਲ, ਆਦਾਬ। ਮੈਂ ਤੁਹਾਡਾ ਆਪਣਾ Karamjit ਅਤੇ ਤੁਹਾਡਾ ਮੇਰੇ YouTube channel ਯਾਨੀ ਚੁਰਾਸੀ Karamjit ਉੱਪਰ ਸਵਾਗਤ ਹੈ। ਸੋ ਅੱਜ ਤੁਹਾਡੀ ਖਿਦਮਤ ਦੇ ਵਿੱਚ ਪੇਸ਼ ਕਰਨ ਜਾ ਰਿਹਾ ਹਾਂ ਮਹਿੰਦਰ ਸਿੰਘ ਸਰਨਾ ਦੀ ਬਹੁਤ ਚਰਚਿਤ ਕਹਾਣੀ ਇੱਕ ਬਾਲੜੀ ਦੋ ਪਤਾਸੇ। ਸ਼ਿੰਗਾਰਾ ਸਿੰਘ ਤੇ ਉਹਦਾ ਬੇਲੀ ਦਸ ਨੰਬਰੀਆ ਜੈਲਦਾਰ ਸੂਬਾ ਸਿੰਘ ਦੇ ਤਬੇਲੇ ਵਿੱਚ ਦਾਰੂ ਪੀ ਰਹੇ ਸਨ। ਜੈਲਦਾਰ ਆਪਣੇ ਬਾਲ ਬੱਚਿਆਂ ਸਮੇਤ ਅੰਬਰਸਰ ਮੱਸਿਆ ਨਹਾਉਣ ਗਿਆ ਸੀ। ਪਿੱਛੇ ਦੀ ਸਾਰੀ ਸਪੁਰਦਗੀ ਉਹ ਕੰਮੀ ਖੇਮੇ ਨੂੰ ਕਰ ਗਿਆ ਸੀ। ਆਤੂ ਦਸ ਨੰਬਰੀਆ ਖੇਮੇ ਦਾ ਸਾਲਾ ਸੀ। ਖੇਮੇ ਦੀ ਇਸ ਚਾਰ ਦਿਨਾਂ ਦੀ ਚੌਧਰ ਸਦਕਾ ਹੀ ਆਤੂ ਤੇ ਸ਼ਿੰਗਾਰਾ ਸਿੰਘ ਅੱਜ ਜੈਲਦਾਰ ਦੇ ਤਬੇਲੇ ਵਿੱਚ ਰਾਣੀ ਖਾਂ ਬਣੇ ਬੈਠੇ ਸਨ। ਖੇਮੇ ਨੇ ਵੀ ਦੋ ਘੁੱਟ ਚੱਖ ਲਈ ਸੀ ਤੇ ਹੁਣ ਜੈਲਦਾਰ ਦੀ ਹਵੇਲੀ ਵੱਲ ਫੇਰਾ ਤੋਰਾ ਮਾਰਨ ਤੁਰ ਪਿਆ ਸੀ। ਸ਼ਿੰਗਾਰਾ ਸਿੰਘ ਨੇ ਆਪਣੀ ਪਗੜੀ ਦਾ ਲੜ ਖੋਲ੍ਹਿਆ, ਬੱਧਾ, ਫੇਰ ਖੋਲ੍ਹਿਆ ਤੇ ਫੇਰ ਬੰਨ੍ਹਦਾ ਬੋਲਿਆ, ਮਖਾਂ ਆਤੂ, ਖੇਮਾ ਗਿਆ? ਗਿਆ, ਆਤੂ ਨੇ ਲਮਕਵੇਂ ਲਹਿਜ਼ੇ ਵਿੱਚ ਆਖਿਆ। ਮਖਾਂ ਚੰਗੀ ਤਰ੍ਹਾਂ ਵੇਖ ਕੇ ਨਿਸ਼ਾ ਕਰ ਲੈ, ਗੱਲ ਤੀਜੇ ਕੰਨੀਂ ਨਹੀਂ ਚੜ੍ਹਨੀ ਚਾਹੀਦੀ। ਜਾਂ ਤਾਂ ਗੱਲ ਤੇਰੇ ਮੇਰੇ ਵਿੱਚ ਰਹੇਗੀ, ਆਤੂ ਨੇ ਸੂਝਵਾਨ ਫ਼ਲਸਫ਼ਿਆਂ ਦੇ ਅੰਦਾਜ਼ ਵਿੱਚ ਆਖਿਆ, ਜਾਂ ਫਿਰ ਅਸੀਂ ਦੋਵੇਂ ਨਹੀਂ ਰਹਾਂਗੇ। ਫਾਂਸੀ ਦਾ ਰੱਸਾ ਸਕੇ ਪਿਓ ਦਾ ਲਿਹਾਜ਼ ਨਹੀਂਓਂ ਕਰਦਾ। ਫਾਂਸੀ? ਸ਼ਿੰਗਾਰਾ ਸਿੰਘ ਨੇ ਚੌਂਕ ਕੇ ਆਖਿਆ। ਉਹਦੀ ਆਵਾਜ਼ ਪਾਟੀ ਹੋਈ ਸੀ। ਫਿਰ ਉਹਨੇ ਪਗੜੀ ਦਾ ਲੜ ਖੋਲ੍ਹ ਕੇ ਮੱਥੇ ਦੀ ਤਰੇਲੀ ਪੂੰਝੀ ਤੇ ਇੱਕੋ ਡੀਕ ਵਿੱਚ ਗਲਾਸ ਖਾਲੀ ਕਰ ਦਿੱਤਾ। ਕੁਝ ਚਿਰ ਬੜਾ ਸੋਚਵਾਨ ਬੈਠਾ ਰਿਹਾ, ਫਿਰ ਜਿਗਰਾ ਕਰਕੇ ਬੋਲਿਆ, ਗੱਲ ਤੂੰ ਠੀਕ ਆਹਨਾ ਵੇਂ। ਕਤਲ ਦਾ ਮਾਮਲਾ ਹੋਇਆ, ਖੇਮੇ ਨੂੰ ਭਿਣਕ ਨਹੀਂ ਪੈਣੀ ਚਾਹੀਦੀ। ਮਖਾਂ ਆਤੂ, ਤੇਰੇ ਹੱਥ ਕਿਉਂ ਕੰਬੀ ਜਾਂਦੇ ਨੇ? ਐਵੇਂ ਨਾ ਪਿਆ ਆਖ, ਲੈ ਕਿੱਥੇ ਪਏ ਕੰਬਦੇ ਨੇ? ਆਤੂ ਨੇ ਹੱਥਾਂ ਦੀ ਕਰੰਗੜੀ ਪਾ ਕੇ ਉਹਨਾਂ ਨੂੰ ਕੰਬਣੋਂ ਹਟਾਉਣ ਦਾ ਯਤਨ ਕੀਤਾ। ਬਸ ਫ਼ਰਕ ਇੰਨਾ ਸੀ, ਪਹਿਲੇ ਹੱਥ ਅੱਡ-ਅੱਡ ਕੰਬ ਰਹੇ ਸਨ, ਹੁਣ ਇਕੱਠੇ। ਆਤੂ ਨੇ ਆਪਣੀ ਉਮਰ ਦੇ ਪੰਜਤਾਲੀ ਵਰ੍ਹਿਆਂ ਵਿੱਚ ਸਾਰੇ ਕਸਬ ਕੀਤੇ ਸਨ, ਪਰ ਕਿਸੇ ਦਾ ਕਤਲ ਨਹੀਂ ਸੀ ਕੀਤਾ। ਡਰ ਨਾ, ਸ਼ਿੰਗਾਰਾ ਸਿੰਘ ਨੇ ਹੱਲਾਸ਼ੇਰੀ ਦਿੱਤੀ, ਮੈਂ ਜੁ ਤੇਰੇ ਨਾਲ ਹੋਵਾਂਗਾ। ਅੱਗੋਂ ਧੌਣ 'ਤੇ ਗੰਡਾਸਾ ਤੂੰ ਮਾਰੀਂ, ਪਿੱਛੋਂ ਮੈਂ ਸਿਰ 'ਤੇ ਕੁਹਾੜੀ ਮਾਰਾਂਗਾ। ਕੌਣ ਪਿਆ ਡਰਦਾ ਏ? ਆਤੂ ਅੱਧੇ ਗਲਾਸ ਦਾ ਇੱਕੋ ਘੁੱਟ ਕਰਦਾ ਬੋਲਿਆ। ਐਵੇਂ ਨਾ ਪਿਆ ਆਖ, ਮਰ ਗਏ ਆਤੂ ਨੂੰ ਡਰਾਉਣ ਵਾਲੇ। ਪਰ ਆਤੂ ਦੇ ਲਹਿਜ਼ੇ ਨੇ ਉਹਦੇ ਵਰਿਆਮ ਬੋਲਾਂ ਦੀ ਸਾਖੀ ਨਾ ਭਰੀ। ਇੱਲਤਾਂ ਕਰ ਲੈਣੀਆਂ, ਚੋਰੀਆਂ ਡਾਕੇ ਮਾਰ ਲੈਣੇ ਸੌਖੇ ਸਨ, ਪਰ ਜਿਉਂਦਾ ਸਿਰੋਂ ਮਾਰ ਸੁੱਟਣਾ ਜਣੇ-ਖਣੇ ਦਾ ਕੰਮ ਨਹੀਂ ਸੀ। ਆਤੂ ਨੇ ਹੁਣ ਚਾਰੇ ਘੁੱਟ ਸਿੱਧੇ ਬੋਤਲ ਨੂੰ ਲਾ ਕੇ ਪੀਤੇ ਅਤੇ ਆਪਣੇ ਦਾਈਏ ਨੂੰ ਇੱਕ ਪੀਚਵੀਂ ਗੰਢ ਮਾਰ ਲਈ। ਜਿਹੜਾ ਕੰਮ ਕਰਨਾ ਏ ਉਹ ਕਰਨਾ ਈ ਏ, ਉਹਨੇ ਸੋਚਿਆ।
ਬੰਦਾ ਮਾਰਨ ਲੱਗਿਆਂ ਕਿਹੜਾ ਹਲ ਜਿਊਣੇ ਪੈਂਦੇ ਨੇ? ਮਾੜਾ ਜਿਹਾ ਟੱਕ ਗੰਡਾਸੇ ਦਾ ਲਾ ਛੱਡੋ ਤੇ ਬੰਦਾ ਮਰ ਜਾਂਦਾ ਏ। ਹਿੱਕ ਥਾਪੜ ਕੇ ਆਤੂ ਬੋਲਿਆ, ਅੱਜੋ ਰਾਤੀਂ ਜੰਗੀਰੇ ਵਾਲਾ ਕੰਡਾ ਕੱਢ ਛੱਡਣਾ, ਤੂੰ ਖਾਤਰ ਜਮ੍ਹਾਂ ਰੱਖ ਤੇ ਐਵੇਂ ਘਾਬਰ ਨਾ ਪਿਆ। ਕੌਣ ਪਿਆ ਘਬਰਾਂਦਾ ਏ? ਸ਼ਿੰਗਾਰਾ ਸਿੰਘ ਨੇ ਆਨੇ ਕੱਢੇ। ਘਾਬਰਦਾ ਨਹੀਂ ਤਾਂ ਆਹ ਮੁੜ-ਮੁੜ ਪੱਗ ਦਾ ਲੜ ਕਿਉਂ ਖੋਲ੍ਹਣਾ ਬੰਨ੍ਹਨਾ ਏਂ? ਪਗੜੀ ਸਹੁਰੀਂ ਢਿੱਲੀ ਹੋ ਗਈ ਏ। ਕੋਈ ਢਿੱਲੀ-ਛਿੱਲੀ ਨਹੀਂ ਹੋਈ, ਆਤੂ ਨੇ ਕਿਹਾ। ਕੁਛ ਨਹੀਂ ਹੋਇਆ ਤੇਰੀ ਪੱਗ ਨੂੰ। ਮੈਂ ਅੱਗੇ ਵੀ ਵੇਖਿਆ ਏ, ਜਦੋਂ ਤੇਰੇ ਦਿਲ ਵਿੱਚ ਘਾਬਰ ਉੱਠਦੀ ਏ, ਤੂੰ ਨਿਮਾਣੀ ਪੱਗ ਦੇ ਮਗਰ ਪੈ ਜਾਂਦਾ ਏਂ। ਓਏ ਮੈਂ ਨਹੀਂ ਘਾਬਰਦਾ, ਸ਼ਿੰਗਾਰਾ ਸਿੰਘ ਬੁੜਕਿਆ। ਵੇਖ ਲਈਂ, ਮੈਂ ਤੇਰੇ ਨਾਲ ਜਾਵਾਂਗਾ। ਤੇਰਾ ਗੰਡਾਸਾ ਜੇ ਖੁੱਸ ਗਿਆ ਤਾਂ ਮੇਰੀ ਕੁਹਾੜੀ ਇੱਕੋ ਵਾਰੀ ਉਹਨੂੰ ਦੁਫਾੜ ਕਰ ਦੇਏਗੀ, ਗੇਲੀ ਵਾਂਗਰਾਂ। ਬਾਹਲਾ ਵਰਿਆਮ ਨਾ ਪਿਆ ਬਣ, ਆਤੂ ਨੇ ਚੋਟ ਕੀਤੀ। ਕੁਹਾੜੀ ਮਾਰਨ ਲਈ ਜੁੱਸੇ ਵਿੱਚ ਲਹੂ ਚਾਹੀਦਾ। ਸ਼ਕਲ ਵੇਖੀ ਊ ਆਪਣੀ, ਜਿਵੇਂ ਫਿੱਟੇ ਮੂੰਹ ਸੁੱਕਣੇ ਪਈ ਹੁੰਦੀ ਏ, ਤੇ ਆਹ ਪੀਲੀਆਂ ਵਸਾਰ ਬਾਹੀਂ, ਜਿਵੇਂ ਬਿੱਜੂ ਕਬਰਾਂ 'ਚੋਂ ਮੁਰਦਾ ਧੂਹ ਲਿਆਇਆ ਹੋਵੇ। ਤੇਰੀ ਭਖਦੀ ਜਵਾਨੀ ਸ਼ਿੰਗਾਰਾ ਸਿਹਾਂ ਗੁਜਰਾਂਵਾਲੇ ਦੀ ਹੀਰਾ ਬਾਈ ਨੇ ਚੂਸ ਲਈ। ਤੇਰੀ ਜਾਇਦਾਦ ਜ਼ਮੀਨ ਵੀ ਕੰਜਰਾਂ ਦੇ ਲੇਖੇ ਲੱਗ ਗਈ, ਨਹੀਂ ਤਾਂ ਪਿੰਡ ਵਿੱਚ ਤੇਰੇ ਵਰਗਾ ਕੌਣ ਸੀ? ਅੱਜ ਤੂੰ ਧੇਲੇ-ਧੇਲੇ ਨੂੰ ਮੁਥਾਜ ਏਂ। ਇਹ ਕੰਮ ਬੜਾ ਮਾੜਾ ਈ। ਅਸੀਂ ਤੇਰੇ ਬੇਲੀ ਆਂ, ਤੇਰੀ ਕੋਈ ਗੱਲ ਅੱਜ ਤੱਕ ਭੁੰਜੇ ਨਹੀਂ ਪੈਣ ਦਿੱਤੀ। ਤੇਰਾ ਇਹ ਕੰਮ ਵੀ ਜ਼ਰੂਰ ਕਰਾਂਗੇ ਤੇ ਅੱਜੇ ਰਾਤੀਂ ਕਰਾਂਗੇ। ਫੇਰ ਕਦੀ ਸਾਨੂੰ ਵੀ ਹੀਰਾ ਬਾਈ ਦਾ ਹੂਟਾ ਲਵਾ ਛੱਡੀਂ। ਆਤੂ ਬੜੀ ਲੋਰ ਵਿੱਚ ਇਹ ਵਾਰਤਾਲਾਪ ਬੋਲ ਗਿਆ ਸੀ। ਜ਼ਰੂਰ, ਜ਼ਰੂਰ, ਸ਼ਿੰਗਾਰਾ ਸਿੰਘ ਨੇ ਬੜੇ ਦੁਲਾਰ ਨਾਲ ਹਾਮੀ ਭਰੀ। ਤੂੰ ਸਾਡਾ ਯਾਰ ਏਂ। ਤੇਰੇ ਤੋਂ ਵੀਹ ਹੀਰਾ ਬਾਈਆਂ ਘੋਲ ਘੁਮਾਈਆਂ, ਤੂੰ ਸਮੁੱਲੜੀ ਸਾਂਭ ਲਈ। ਬੱਸ ਇੱਕ ਵਾਰੀ ਤੂੰ ਮੁੰਡੇ ਦਾ ਗਾਟਾ ਲਾਹ ਦੇ, ਫੇਰ ਵੇਖੀਂ ਮੈਂ ਕੁਹਾੜੀ ਨਾਲ ਕਿੱਦਾਂ ਉਹਦੀ ਲਾਸ਼ ਦੇ ਟੋਟੇ-ਟੋਟੇ ਕਰਦਾਂ। ਬੱਲੇ-ਬੱਲੇ ਸ਼ਿੰਗਾਰਾ ਸਿਹਾਂ, ਆਤੂ ਨੇ ਕਿਹਾ, ਤੇਰੇ ਵਰਗਾ ਸੂਰਵੀਰ ਕਿਸੇ ਮਾਂ ਨਹੀਂ ਜੰਮਣਾ। ਵੇਖ ਲਈਂ ਕਿਤੇ ਕੁਹਾੜੀ ਜੰਗਾਲੀ ਨਾ ਗਈ ਹੋਵੇ। ਆਤੂ ਦਾ ਵਿਅੰਗ ਸ਼ਿੰਗਾਰਾ ਸਿੰਘ ਨੂੰ ਨਾ ਪੋਹਿਆ। ਗੱਲ ਅਣਸੁਣੀ ਕਰਦਾ ਉਹ ਬੋਲਿਆ, ਜਗੀਰੇ ਦੇ ਕਾਮੇ ਅਲੀ ਮੁਹੰਮਦ ਦਾ ਪਿਸ਼ਾਬ ਬੰਦ ਹੋ ਗਿਆ ਸੀ। ਉਸ ਨੂੰ ਮੰਜੇ 'ਤੇ ਪਾ ਕੇ ਗੁਜਰਾਂਵਾਲੇ ਲੈ ਗਏ ਨੇ। ਅੱਜ-ਕੱਲ੍ਹ ਹਦਵਾਣਿਆਂ ਦੀ ਰਾਖੀ ਜਗੀਰਾ ਆਪ ਖੂਹ 'ਤੇ ਸੌਂਦਾ ਏ। ਏਦੂੰ ਚੰਗਾ ਮੌਕਾ ਮੁੜ ਹੱਥ ਨਹੀਂਓਂ ਆਉਣਾ। ਜ਼ੈਲਦਾਰ ਸੂਬਾ ਸਿੰਘ ਦੇ ਤਬੇਲੇ ਵਿੱਚ ਪਕਾਇਆ ਗਿਆ ਇਹ ਮਤਾ ਜ਼ੈਲਦਾਰ ਦੀ ਘੋੜੀ ਨੇ ਸੁਣਿਆ, ਗਾਂ ਤੇ ਦੋਹਾਂ ਮਹੀਆਂ ਨੇ ਸੁਣਿਆ। ਪਰ ਉਹ ਬੇਜ਼ੁਬਾਨ ਸਨ ਤੇ ਕਿੱਲੇ ਨਾਲ ਬੱਝੀਆਂ ਸਨ। ਕਾਲਜਿਆਂ 'ਤੇ ਪੱਥਰ ਰੱਖ ਕੇ ਉਹ ਖੁਰਲੀਆਂ ਵਿੱਚ ਮੂੰਹ ਮਾਰਦੀਆਂ ਰਹੀਆਂ। ਪਰ ਜਦੋਂ ਇਹ ਕਨਸੋਅ ਤਬੇਲੇ ਦੇ ਇੱਕ ਖੂੰਜੇ ਬਣੇ ਮੁਰਗੀਖ਼ਾਨੇ ਦੀਆਂ ਕੁੱਕੜੀਆਂ ਦੇ ਕੰਨੀਂ ਪਈ ਤਾਂ ਉਹਨਾਂ ਹਾਲ ਪਾਹਰਿਆ ਪਾ ਦਿੱਤੀ। ਕੁੜ-ਕੁੜ ਕਰਦੀਆਂ, ਖੰਭ ਫਟਕਾਂਦੀਆਂ ਉਹ ਚਾਰੇ ਪਾਸੇ ਨੱਠ ਭੱਜ ਰਹੀਆਂ ਸਨ।
ਤਬੇਲੇ ਦੀ ਕੰਧ ਪਿੰਡ ਦੀ ਧਰਮਸ਼ਾਲ ਨਾਲ ਸਾਂਝੀ ਸੀ। ਗਿੱਝੀਆਂ ਹੋਈਆਂ ਕੁਕੜੀਆਂ ਤਾਂ ਸਵੇਰੇ ਧਰਮਸ਼ਾਲ ਵਿੱਚ ਹਾਜ਼ਰੀ ਭਰ ਕੇ ਕੁਣਕਾ ਵੀ ਛਕ ਆਉਂਦੀਆਂ ਸਨ। ਅੱਜ ਵੀ ਚਿੱਟੇ ਰੰਗ ਦੀ ਇੱਕ ਉਤਸ਼ਾਹੀ ਕੁਕੜੀ ਧਰਮਸ਼ਾਲ ਦੀ ਡਿਉਢੀ ਤੱਕ ਪਹੁੰਚ ਗਈ। ਸ਼ਾਇਦ ਉਹ ਧਰਮਸ਼ਾਲ ਅੰਦਰ ਜੁੜੀ ਸੰਗਤ ਨੂੰ ਸ਼ਿੰਗਾਰਾ ਸਿੰਘ ਅਤੇ ਆਤੂ ਦੇ ਮਨਸੂਬੇ ਤੋਂ ਜਾਣੂ ਕਰਵਾਉਣਾ ਚਾਹੁੰਦੀ ਸੀ। ਧਰਮਸ਼ਾਲ ਦੀ ਡਿਉਢੀ ਵਿੱਚ ਉਹ ਕੁਕੜੀ ਚੌਹਾਂ ਵਰ੍ਹਿਆਂ ਦੀ ਇੱਕ ਬਾਲੜੀ ਦੀ ਨਜ਼ਰੀਂ ਚੜ੍ਹ ਗਈ, ਜੋ ਪ੍ਰਸ਼ਾਦ ਲੈ ਕੇ ਆਪਣੀ ਮਾਂ ਤੋਂ ਪਹਿਲਾਂ ਹੀ ਬਾਹਰ ਆ ਗਈ ਸੀ। ਕੁਕੜੀ ਨੂੰ ਵੇਖਦਿਆਂ ਉਹ ਬਾਲੜੀ ਉਹਦੇ ਮਗਰ ਨੱਠੀ। ਉਹਦੇ ਇੱਕ ਹੱਥ ਵਿੱਚ ਪ੍ਰਸ਼ਾਦ ਦੇ ਦੋ ਪਤਾਸੇ ਕੁੱਟੇ ਹੋਏ ਸਨ ਅਤੇ ਦੂਜੀ ਬਾਂਹ ਉਲਾਰ ਕੇ ਉਹ ਕੁਕੜੀ ਨੂੰ ਫੜਨ ਦਾ ਯਤਨ ਕਰ ਰਹੀ ਸੀ। ਕੁੜਕੁੜਾਉਂਦੀ ਅਤੇ ਖੰਭ ਫਟਕਾਉਂਦੀ ਕੁਕੜੀ ਤਬੇਲੇ ਵਿੱਚ ਜਾ ਵੜੀ ਅਤੇ ਮਗਰ-ਮਗਰ ਉਹ ਬਾਲੜੀ ਵੀ। ਅੰਦਰ ਵੜਦਿਆਂ ਹੀ ਕੁੜੀ ਦਾ ਧਿਆਨ ਕੁਕੜੀ ਵੱਲੋਂ ਹਟ ਗਿਆ ਤੇ ਦਾਰੂ ਪੀਂਦਿਆਂ ਕੋਲ ਰੁਕਦੀ ਉਹ ਬੋਲੀ, "ਤੁਛੀਂ ਕੀ ਪਏ ਪੀਂਦੇ ਓ?" "ਕੁਝ ਨਹੀਂ ਕਾਕੋ," ਆਤੂ ਨੇ ਰੁਖਾਈ ਨਾਲ ਆਖਿਆ। "ਤੂੰ ਇੱਥੇ ਕੀ ਲੈਣ ਆਈ ਏਂ?" ਸ਼ਿੰਗਾਰਾ ਸਿੰਘ ਕੁਝ ਨਾ ਬੋਲਿਆ। ਕੁੜੀ ਦੀ ਮਾਸੂਮਤਾ ਅਤੇ ਸਵੱਛਤਾ ਦਾ ਕੀਲਿਆ ਉਹ ਬਿਟ-ਬਿਟ ਉਹਦੇ ਵੱਲ ਵੇਖਦਾ ਗਿਆ। ਚਿੱਟੇ ਰਿਬਨਾਂ, ਤਾਰਿਆਂ ਵਰਗੀਆਂ ਅੱਖਾਂ ਨਾਲ ਉਹ ਇਸ ਪਿੰਡ, ਇਸ ਧਰਤੀ ਦੀ ਨਹੀਂ ਸੀ ਲੱਗਦੀ। "ਤੁਛੀਂ ਸ਼ਰਬਤ ਪਏ ਪੀਂਦੇ ਓ?" "ਆਹੋ," ਆਤੂ ਨੇ ਗੱਲ ਮੁਕਾਣੀ ਚਾਹੀ। "ਮਿੱਠਾ ਏ?" ਕੁੜੀ ਨੇ ਪੁੱਛਿਆ। "ਨਹੀਂ," ਆਤੂ ਨੇ ਸੱਚੋ-ਸੱਚ ਆਖਿਆ। "ਕੌੜਾ ਏ?" "ਆਹੋ।" "ਮੈਂ ਮਿੱਠਾ ਪਾ ਦਿਆਂ?" ਕੁੜੀ ਨੇ ਕਿਹਾ ਅਤੇ ਝੱਟ ਇੱਕ ਪਤਾਸਾ ਉਹਨਾਂ ਦੇ ਗਲਾਸ ਵਿੱਚ ਪਾ ਦਿੱਤਾ। "ਇਹ ਕੀ ਕੀਤਾ ਏ?" ਆਤੂ ਚਿਲਕ ਕੇ ਬੋਲਿਆ। "ਧਰਮਸ਼ਾਲ ਦਾ ਪ੍ਰਸ਼ਾਦ, ਇਹ ਪਤਾਸਾ ਤੇ ਤੂੰ ਕਿੱਥੇ ਪਾ ਦਿੱਤਾ ਏ?" ਕਾਹਲੀ-ਕਾਹਲੀ ਆਤੂ ਨੇ ਪਤਾਸਾ ਆਪਣੇ ਗਲਾਸ ਵਿੱਚੋਂ ਕੱਢਣ ਦੀ ਕੀਤੀ, ਪਰ ਪਤਾਸਾ ਘੁਲ ਚੁੱਕਾ ਸੀ। ਇੰਨੇ ਨੂੰ ਬਾਲੜੀ ਦੀ ਮਾਂ ਲੱਭਦੀ-ਲੱਭਦੀ ਤਬੇਲੇ ਦੇ ਅੰਦਰ ਆ ਗਈ। ਅੰਦਰ ਵੜਦਿਆਂ ਹੀ ਉਸ ਨੂੰ ਸ਼ਰਾਬ ਦੀ ਤੇਜ਼ ਮੁਸ਼ਕ ਆਈ। ਇੱਕ ਹੱਥ ਨਾਲ ਉਸਨੇ ਦੁਪੱਟੇ ਦਾ ਲੜ ਨੱਕ 'ਤੇ ਘੁੱਟ ਲਿਆ ਤੇ ਦੂਜੇ ਨਾਲ ਕੁੜੀ ਨੂੰ ਉਲਾਰ ਕੇ ਮੋਢੇ ਲਾਂਦੀ ਕਾਹਲੀ-ਕਾਹਲੀ ਬਾਹਰ ਨਿਕਲ ਗਈ। ਮੰਤਰ-ਮੁਗਧ ਹੋਇਆ ਸ਼ਿੰਗਾਰਾ ਸਿੰਘ ਕਿੰਨਾ ਚਿਰ ਇੱਕ ਟੱਕ ਬਾਹਰਲੇ ਬੂਹੇ ਵੱਲ ਵੇਖੀ ਗਿਆ। "ਉੱਧਰ ਕੀ ਵੇਖੀ ਜਾਨਾਂ ਏਂ?" ਆਤੂ ਨੇ ਉਹਨੂੰ ਝੰਜੋੜਿਆ। "ਆਤੂ, ਉਹ ਬਾਲੜੀ," ਸ਼ਿੰਗਾਰਾ ਸਿੰਘ ਨੇ ਕਿਹਾ। "ਉਹ ਚਲੀ ਗਈ ਏ," ਆਤੂ ਨੇ ਆਖਿਆ। "ਉਹਦੀ ਮਾਂ ਉਹਨੂੰ ਚੁੱਕ ਕੇ ਲੈ ਗਈ ਏ।" "ਆਤੂ, ਉਹ ਬਾਲੜੀ ਪਤਾ ਨਹੀਂ ਕੀ ਕਰ ਗਈ ਏ।" "ਕਰ ਕੀ ਗਈ ਏ?" ਆਤੂ ਬੋਲਿਆ। "ਇੱਕ-ਇੱਕ ਪਤਾਸਾ ਸਾਡੇ ਗਲਾਸ ਵਿੱਚ ਪਾ ਗਈ ਏ।" "ਨਹੀਂ," ਸ਼ਿੰਗਾਰਾ ਸਿੰਘ ਨੇ ਆਪਣਾ ਹੱਥ ਛਾਤੀ 'ਤੇ ਰੱਖਦਿਆਂ ਆਖਿਆ, "ਉਹ ਬਾਲੜੀ ਮੈਨੂੰ ਇੱਥੇ ਖੁਸ਼ ਕਰ ਗਈ ਏ।"
ਕੋਈ ਅਕਲ ਦੀ ਗੱਲ ਕਰ ਸ਼ਿੰਗਾਰਿਆ, ਚੌਂ ਵਰ੍ਹਿਆਂ ਦੀ ਉਹ ਬਾਲੜੀ ਤੈਨੂੰ ਇੱਥੇ ਕੀ ਕਰ ਗਈ ਏ? ਆਤੂ ਨੇ ਹੱਥ ਆਪਣੀ ਛਾਤੀ 'ਤੇ ਰੱਖਦਿਆਂ ਪੁੱਛਿਆ। ਕੁਛ ਨਾ ਪੁੱਛ ਆਤੂ, ਉਹਨੂੰ ਵੇਂਹਦਿਆਂ ਸਾਰ ਮੇਰੇ ਅੰਦਰ ਕੁਛ ਉਲਟ-ਪੁਲਟ ਹੋ ਗਿਆ ਏ, ਕੁਛ ਚੰਗਾ-ਚੰਗਾ ਹੋ ਗਿਆ ਈ ਮੇਰੇ ਅੰਦਰ, ਜਿਹੋ ਜਿਹਾ ਪਹਿਲਾਂ ਕਦੇ ਨਹੀਂ ਹੋਇਆ। ਬੋਤਲ ਮੁਕਾਉਣ ਦੀ ਕਰ, ਆਤੂ ਨੇ ਕਿਹਾ, ਤੂੰ ਐਵੇਂ ਯਵਲੀਆਂ ਨਾ ਪਿਆ ਮਾਰ। ਨਹੀਂ ਆਤੂ, ਹੁਣ ਨਹੀਂ ਮੇਰੀ ਪੀਣ ਨੂੰ ਰੂਹ ਕਰਦੀ। ਫੇਰ ਕਾਹਦੇ 'ਤੇ ਕਰਦੀ ਏ ਤੇਰੀ ਰੂਹ? ਆਤੂ ਨੇ ਪੁੱਛਿਆ। ਮੇਰੀ ਰੂਹ ਰੋਣ ਨੂੰ ਕਰਦੀ, ਸ਼ਿੰਗਾਰਾ ਸਿੰਘ ਨੇ ਅੱਥਰੂਆਂ ਭਿੱਜੀ ਆਵਾਜ਼ ਵਿੱਚ ਕਿਹਾ। ਰੋ ਲੈ ਫੇਰ, ਆਤੂ ਬੋਲਿਆ, ਰੋਣ 'ਤੇ ਕਿਹੜਾ ਮੁੱਲ ਲੱਗਦਾ? ਅਜੇ ਗੱਲ ਆਤੂ ਦੇ ਮੂੰਹ ਵਿੱਚ ਹੀ ਸੀ ਕਿ ਸ਼ਿੰਗਾਰਾ ਸਿੰਘ ਫਿੱਸ ਪਿਆ ਤੇ ਅਗਲੇ ਪਲ ਆਤੂ ਵੇਖ ਕੇ ਹੈਰਾਨ ਹੋਇਆ। ਗੋਡਿਆਂ ਵਿੱਚ ਸਿਰ ਲੁਕਾਈ ਉਹ ਭੁੱਬਾਂ ਮਾਰ-ਮਾਰ ਰੋ ਰਿਹਾ ਸੀ। ਆਤੂ ਨੇ ਉਹਦੇ ਰੋਣ ਵਿੱਚ ਕੋਈ ਵਿਘਨ ਨਾ ਪਾਇਆ। ਜਦੋਂ ਭੁੱਬਾਂ ਡਸਕੋਰੇ ਬਣ ਗਈਆਂ ਤਾਂ ਸ਼ਿੰਗਾਰਾ ਸਿੰਘ ਨੇ ਕਹਿਣਾ ਸ਼ੁਰੂ ਕੀਤਾ, ਮੇਰੀ ਘਰਵਾਲੀ ਪਹਿਲੀ ਜੰਮਣੀ ਵਿੱਚ ਹੀ ਮਰ ਗਈ ਅਤੇ ਉਹਦੇ ਨਾਲ ਹੀ ਮੇਰਾ ਅੱਠਾਂ ਦਿਨਾਂ ਦਾ ਪੁੱਤਰ ਵੀ। ਮੁੜ ਕੇ ਮੈਨੂੰ ਕਿਸੇ ਨੇ ਸਾਕ ਨਾ ਦਿੱਤਾ ਤੇ ਮੈਂ ਕੰਜਰਾਂ ਦੇ ਕੋਠਿਆਂ 'ਤੇ ਖੇਹਾਂ ਖਾਂਦਾ ਫਿਰਿਆ। ਮੇਰਾ ਪੁੱਤਰ ਜਿਉਂਦਾ ਰਹਿੰਦਾ ਤਾਂ ਅੱਜ ਨੂੰ ਇਸ ਬਾਲੜੀ ਵਰਗੀ ਮੇਰੀ ਪੋਤਰੀ ਹੋਣੀ ਸੀ। ਮੈਂ ਉਹਨੂੰ ਚੁੱਕੀ ਫਿਰਦਾ, ਉਹਨੂੰ ਮੋਢੇ ਲਾ ਕੇ ਧਰਮਸ਼ਾਲ ਲੈ ਜਾਂਦਾ। ਲੈ ਆਹ ਕਿਹੜੀ ਵੱਡੀ ਗੱਲ ਏ, ਜਗੀਰਾ ਇੱਕੀਆਂ ਬਾਈਆਂ ਦਾ ਗੱਭਰੂ ਏ, ਜਾਇਦਾਦ ਜ਼ਮੀਨ ਵਾਲਾ ਏ, ਉਹਨੂੰ ਵੀਹ ਸਾਕ ਆਉਂਦੇ ਨੇ, ਉਹਦਾ ਵਿਆਹ ਕਰ। ਹੋਰ ਉਹਦਾ ਕੌਣ ਏ? ਫਿਰ ਪਿਆ ਖੜ੍ਹਾ ਈਂ ਪੋਤਰੀਆਂ ਪੋਤਰੇ। ਤੂੰ ਆਪਣੇ ਜਗੀਰੇ ਦੀ ਗੱਲ ਕਰਦਾ ਏਂ? ਮੇਰੇ ਆਪਣੇ ਜਗੀਰੇ ਦੀ? ਸ਼ਿੰਗਾਰਾ ਸਿੰਘ ਨੇ ਮੂਰਖਾਂ ਵਾਂਗ ਪੁੱਛਿਆ। ਆਹੋ, ਭਤੀਜੇ ਤੇਰੇ ਦੀ, ਆਤੂ ਨੇ ਕਿਹਾ, ਜਿਸਦਾ ਅੱਜ ਰਾਤੀਂ ਅਸਾਂ ਕਤਲ ਕਰਨਾ ਏ। ਨਾ ਨਾ ਆਤੂ, ਸ਼ਿੰਗਾਰਾ ਸਿੰਘ ਨੇ ਹੱਥ ਜੋੜਦਿਆਂ ਤੜਫ਼ ਕੇ ਆਖਿਆ, ਵਾਸਤਾ ਈ ਗੁਰੂ ਦਾ, ਮੁੜ ਕੇ ਇਹ ਗੱਲ ਮੂੰਹੋਂ ਨਾ ਕੱਢੀਂ। ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੋ ਜਾਂਦੀ ਹੈ। ਸ਼ੁਕਰੀਆ।